ਇਹ ਮਿਸਤਰੀ ਕੰਮ ਇੱਥੇ ਕਰਦਾ ਪਿਆ ਹੈਗਾ। ਧੱਕੇ ਨਾਲ ਸਾਡਾ ਪਲਾਟ ਵਲੀ ਜਾਂਦੇ ਹੈਗੇ ਆ ਇਹ। ਕਾਕੇ ਕਾਕੇ ਬਰਾੜ ਨੂੰ ਇਹਨਾਂ ਨੇ ਸਿਫਾਰਸ਼ ਕੀਤੀ ਆ, ਡਿੰਪੀ ਢਿੱਲੋਂ ਵਿੱਚ ਨਾਲ ਹੈਗਾ, ਉਹਦੀ ਸਿਫਾਰਸ਼ ਕੀਤੀ ਹੈ। ਸਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ ਇਸ ਥਾਂ ਤੇ।
ਡੀਟੀਓ ਵਿੱਚ ਨਾਲ ਹੈਗਾ। ਆ ਦੇਖੋ, ਆ ਮਿਸਤਰੀ ਆ ਇੱਥੇ।
ਕੁਲਵੰਤ ਸਿੰਘ ਨਾਂ ਇਹਦਾ, ਗੋਬਿੰਦਰ ਨਗਰੀ ਤੋਂ ਹੈ- ਹੈਗਾ ਇਹ। ਇਹ ਮਿਸਤਰੀ ਕੰਮ ਇੱਥੇ ਕਰਦਾ ਪਿਆ ਹੈਗਾ। ਧੱਕੇ ਨਾਲ ਸਾਡਾ ਪਲਾਟ ਵਲੀ ਜਾਂਦੇ ਹੈਗੇ ਆ ਇਹ। ਕਾਕੇ ਕਾਕੇ ਬਰਾੜ ਨੂੰ ਇਹਨਾਂ ਨੇ ਸਿਫਾਰਸ਼ ਕੀਤੀ ਆ, ਡਿੰਪੀ ਢਿੱਲੋਂ ਵਿੱਚ ਨਾਲ ਹੈਗਾ, ਉਹਦੀ ਸਿਫਾਰਸ਼ ਕੀਤੀ ਹੈ। ਸਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ ਇਸ ਥਾਂ ਤੇ।
ਡੀਟੀਓ ਵਿੱਚ ਨਾਲ ਹੈਗਾ।
ਤੇ ਅਸੀਂ ਅਮ, ਪੁਲਿਸ ਨੂੰ ਇਹ ਕਹਿੰਦੇ ਆ ਵੀ ਸਾਡਾ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀ ਆ ਕੇ ਇੱਥੇ ਗੱਲਬਾਤ ਸੁਣੀ ਜਾਵੇ, ਮੌਕਾ ਵੇਖਿਆ ਜਾਵੇ। ਆਹ ਵੇਖੋ ਕੰਮ ਚੱਲੀ ਜਾਂਦਾ।
ਆ ਦੇਖੋ, ਇਹਨਾਂ ਨੇ ਕੀ ਗੰਦ ਪਾਇਆ ਕੰਜਰਾਂ ਨੇ।
ਆਹ ਵੇਖੋ ਇੱਧਰ ਮਿਸਤਰੀ ਖੜਾ ਗਾ। ਆਹ ਫੇਰ ਚਾਲੀਆਂ ਮੰਗਾ ਲਈਆਂ ਅੱਜ। ਕੱਲ ਤਾਂ ਕੱਲ ਇਹਨਾਂ ਨੇ ਕੰਧ ਕੱਢੀ ਹੈਗੀ ਤੇ ਅੱਜ ਅੱਜ ਫੇਰ ਲੱਗੇ ਪਏ ਹੈਗੇ ਆ ਇਹ ਆ ਕੇ। ਆਹ ਵੇਖੋ ਬੁਲਾਇਆ ਇੱਧਰ ਟੈਂਪੂ ਤੇ ਸਮਾਨ ਆਇਆਗਾ, ਆਹ ਚਾਲੀਆਂ ਲੈ ਕੇ ਆਏ ਅੱਜ ਇਹ।
ਸ਼ਰਮ ਨਹੀਂ ਆਉਂਦੀ ਕੰਜਰਾਂ ਨੂੰ?
ਆਹ ਵੇਖੋ ਸਾਰਾ ਕੁਛ।
ਬੇਟਾ, ਸਾਨੂੰ ਗਾਲ ਕੱਢਣ ਦੀ ਲੋੜ ਨਹੀਂ, ਅਸੀਂ ਤਾਂ ਲੇਬਰ ਵਾਲੇ ਬੰਦੇ ਆ। ਤੁਸੀਂ ਸਾਨੂੰ ਰੋਕ ਦੋਗੇ, ਅਸੀਂ ਰੁਕ ਜਾਂਗੇ, ਉਹ ਕਹਿਣਗੇ ਅਸੀਂ ਲੱਗ ਜਾਂਗੇ।
ਆਹ ਵੇਖੋ ਸਰ,
ਸਾਨੂੰ ਗਾਲ ਕੱਢਣ ਦਾ ਕੋਈ ਮਤਲਬ
ਆਹ ਵੇਖੋ।
ਜੀ ਕੱਲ ਦੇ ਰੋਕੀ ਜਾਂਦੇ, ਕੌਣ ਰੋਕਿਆ ਇੱਥੇ?
ਇੱਕ ਬੇਟਾ, ਇੱਕ ਮਿੰਟ, ਆ ਤੇਰਾ ਮੰਮੀ ਫਿਰ ਇਹਨੂੰ ਪੁ- ਪੁ- ਪੁੱਛ ਵੀ ਇੱਕ ਵਾਰੀ ਵੀ ਕਿਹਾ ਵੀ ਬ- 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 ਦੂਜਾ ਵੀ- ਵੀਰ ਜੀ ਤੁਸੀਂ ਨਾ ਕੰਮ ਕਰੋ।
ਤੁਹਾਨੂੰ ਆਖੀ ਜਾਂਦੇ ਅਸੀਂ ਕੱਲ ਦੇ, ਕਿਉਂ ਨਹੀਂ ਆਖੀ ਜਾਂਦੇਗੇ
ਨਹੀਂ ਭੈਣ ਜੀ, ਇੱਕ ਮਿੰਟ ਭੈਣ ਜੀ, ਤੁਸੀਂ ਇੱਕ ਵਾਰੀ
ਦੇਖੀ ਨੇ
ਤੁਹਾਨੂੰ?
ਕਿਹਾ ਸਾਨੂੰ?
ਸਾਰਾ ਢਿੱਡ
ਅਸੀਂ ਆਏ ਕਾਹਦੇ ਵਾਸਤੇ ਸੀਗੇ?
ਨਹੀਂ, ਤੁਸੀਂ ਜਿੰਨੇ ਵਾਰੀ ਮਰਜ਼ੀ ਆਓ, ਪਰ ਸਾਨੂੰ ਕੋਈ ਇਤਰਾਜ਼ ਨਹੀਂ। ਇੱਕ ਮਿੰਟ, ਅਸੀਂ ਤਾਂ ਇੱਕ ਮਿੰਟ ਇੱਕ ਮਿੰਟ, ਅਸੀਂ ਤਾਂ ਅਸੀਂ ਬਾਈ ਵੀਰੇ, ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ।
ਤੈਨੂੰ ਆਖਿਆ ਨਹੀਂ ਵੀ ਭਾਈ ਤੂੰ ਬਾਈ ਤੂੰ ਨਾ ਕੰਮ ਕਰ ਕੱਲ, ਤੈਨੂੰ ਆਖਿਆ ਨੀਗਾ? ਤੂੰ ਭੱਜ ਕੇ ਅੰਦਰ ਵੜ ਗਿਆ ਤੂੰ ਉਹਨਾਂ ਦੇ।
ਅਸੀਂ ਅਸੀਂ ਤਾਂ ਲੇਬਰ ਵਾਲੇ ਆ।
ਆਏ ਨਹੀਂ ਗੱਲ ਹੁੰਦੀ ਕਿ ਕੱਲ ਭੱਜ ਕੇ ਅੰਦਰ ਵੜ ਗਿਆ ਤੂੰ, ਲੇਬਰ ਵਾਲਾ ਹੈਗਾ ਤਾਂ ਤੂੰ ਕੱਲ ਕਿਉਂ ਨਾ ਹਟਿਆ ਫਿਰ?
ਹਾਂ, ਅਸੀਂ ਤਾਂ ਲੇਬਰ ਵਾਲੇ ਆ। ਹਾਂ, ਅਸੀਂ ਤਾਂ ਲੇਬਰ ਵਾਲੇ ਆ।
ਤੈਨੂੰ ਮੈਂ ਆਖੀ ਨਹੀਂ ਗਈ ਕਿ ਵੀ ਭਾਈ ਤੂੰ ਨਾ ਅ, ਬ- ਕੰਮ ਬੰਦ ਕਰੋ।
ਹਾਂ,
ਇਹ ਆਏ ਨਹੀਂ ਕੰਮ ਚੱਲਦੇ ਹੁੰਦੇਗੇ, ਮੈਂ ਤੁਹਾਨੂੰ ਦੱਸਾਂ।
ਬਸ ਸਾਡੇ ਨਾਲ ਤਾਂ ਸਾਡੇ ਨਾਲ ਤਾਂ ਜਿਹਨਾਂ ਦੀ ਲੋੜ ਨਹੀਂ, ਉਹਨਾਂ ਨਾਲ ਜਿਨ੍ਹਾਂ ਦਾ ਮਾਲਕਾਂ ਦਾ ਕੰਮ ਆ, ਮਾਲਕਾਂ ਨਾਲ ਗੱਲ ਕਰੋ,
ਮਾਲਕਾਂ ਦਾ ਕੰਮ ਆ ਫਿਰ ਤੂੰ ਜਦੋਂ ਤੁਹਾਨੂੰ ਕੱਲ ਤੈਨੂੰ ਕਿਹਾ ਨਹੀਂ ਕਿ ਮੈਂ ਬਰੋਬਰ ਰੱਖਾਂਗੇ ਅਸੀਂ ਤਾਂ ਤੈਨੂੰ ਵੀ ਵਿੱਚ ਬ- ਬਰੋਬਰ ਕਰਾਵਾਂਗੇ ਤੇਰਾ ਵੀ ਪਰਚਾ ਤੇਰੇ ਤੇ ਵੀ ਹੋਊਗਾ ਬਰੋਬਰ।
ਮਾਲਕਾਂ ਨਾਲ ਗੱਲ ਕਰੋ। ਕੋਈ ਗੱਲ ਨਹੀਂ ਜੀ, ਤੁਸੀਂ ਰੱਖ ਲਿਓ। ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਣ।
ਆ ਰੱਖੋ ਕਾਗਜ਼ ਆਪਣੇ ਇੱਥੇ। ਕੁਲਦੀਪ ਮਾਨਕ ਇੱਕ ਵਿੱਚ ਹੈਗਾ ਹੈਗਾ ਨਾਂ ਉਹਦਾ ਕੁਲਦੀਪ ਹੈਗਾ ਹੈਗਾ। ਇੱਕ ਮਨਜੀਤ ਆ, ਉਹਨੂੰ ਦੋਲੀ ਕਹਿੰਦੇ ਹੈਗੇ ਆ ਨਾਲ, ਉਹ ਵੀ ਇਹਦੇ ਨਾਲ ਦੇ ਨਾਲ ਰਲੇ ਹੋਏ ਆ। ਉਹ ਸਾਰਾ ਕੁਛ ਇੱਥੇ ਆ ਕੇ ਕਰਵਾ ਰਹੇ ਹੈਗੇ ਆ। ਪਾਣੀ ਉਹਨਾਂ ਦੇ ਘਰੋਂ ਆ ਰਿਹਾ ਹੈਗਾ। ਆਹ ਵੇਖੋ, ਚਾਹਾਂ ਉਹ ਦਿੰਦੇ ਹੈਗੇ ਆ ਇੱਥੇ। ਵੇਖੋ ਤੁਸੀਂ ਆ ਕੇ ਮੌਕਾ ਵੇਖੋ ਆ ਕੇ ਸਾਡੇ ਕੋਲੇ, ਸਾਡੇ ਨਾਲ ਧੱਕਾ ਹੋ ਰਿਹਾ ਹੈਗਾ। ਵੇਖੋ ਆ ਕੇ ਸਾਡੇ ਇੱਥੇ ਮੌਕਾ ਵੇਖਣਾ ਚਾਹੀਦਾ ਆ ਕੇ ਤੁਹਾਨੂੰ। ਨਹੀਂ ਬਾਈ, ਬੰਦ ਕਰ ਦੇ ਕੰਮ।
ਬਈ ਤੂੰ ਤਾਂ ਹਜੇ ਵੀ ਨਹੀਂ ਬੰਦ ਕੀਤਾ। ਉਹ ਸੱਚਾ ਉਹਨਾਂ ਉਹਨਾਂ ਵੱਲੋਂ।
ਮੋਟਰ ਬੰਦ ਕਰੀ ਭਾਈ।
ਇਹ ਥੋੜੀ ਹੈਗਾ ਗਾ, ਤੁਸੀਂ ਤਾਂ ਧੱਕਾ ਹੀ ਕਰੀ ਜਾਂਦੇ ਕੱਲ੍ਹ ਦੇ ਸਾਡੇ ਨਾਲ।
ਬਣਾਉਣ ਦੇ ਬਣਾਉਣ ਦੇ ਬਣਾਉਣ ਦੇ ਜਿਹੜੀ ਵੀਡੀਓ ਬਣਾਉਂਦੇ ਆ ਇਹ। ਜਿਹੜੀਆਂ ਗੱਡੀਆਂ ਪਾਸੇ ਲਾਈ ਖੜੇ ਆ ਨਾ ਤੁਸੀਂ ਸੱਦ ਕੇ ਬੰਦੇ, ਤੇ ਉਹ ਵੀ ਸਾਨੂੰ ਸਭ ਪਤਾ ਹੈਗਾ।
ਸਰ, ਇੱਕ ਨਾ ਤੁਹਾਡਾ ਵਰਸ਼ਨ ਰਿਕਾਰਡ ਕਰਨਾ ਸੀ ਖਬਰ ਦੇ ਸੰਬੰਧ 'ਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜੀ ਸਰ, ਇੱਕ ਨਾ ਸਰਕਾਰੀ ਕਾਲਜ ਦੇ ਸਾਹਮਣੇ ਕਿਸੇ ਦਾ ਕੋਈ ਪਲਾਟ ਹੈ ਚੌਦਾਂ ਮਰਲਿਆਂ ਦਾ, ਉਹ ਦੋਸ਼ ਲਾ ਰਹੇ ਆ ਵੀ ਡੀ ਟੀ ਓ ਸਾਹਿਬ ਤੇ ਕਾਕਾ ਬਰਾੜ ਤੇ ਡਿੰਪੀ ਢਿੱਲੋਂ ਸਾਡੇ ਪਲਾਟ 'ਤੇ ਗੈਰ ਕਾਨੂੰਨੀ ਢੰਗ ਨਾਲ ਸਟੇ ਦੇ ਬਾਵਜੂਦ ਵੀ ਕਬਜ਼ਾ ਕਰ ਰਹੇ ਆ।
ਅੱਛਾ ਅੱਛਾ, ਕੋਈ ਇਹੋ ਜਿਹੀ ਗੱਲ ਹੀ ਨਹੀਂ। ਮੈਂ ਚਲੋ ਕੋਈ ਨਹੀਂ, ਤੁਸੀਂ ਦੱਸੋ। ਉਹਦੇ 'ਚ ਮੈਂ ਤੁਹਾਨੂੰ ਵਰਬਲੀ ਦੱਸ ਦਿੰਦਾ, ਉਹਦੇ 'ਚ ਆਪਣਾ ਉਸ ਦੇ ਵਿੱਚ ਕੋਈ ਲੱਲਾ ਕੱਖਾ ਹੈ ਨਹੀਂ।
ਜੀ। ਜੀ।
ਠੀਕ ਹੈ ਨਾ? ਨਾ ਤਾਂ ਹੁਣ ਕਾਕੇ ਬਰਾੜ ਦਾ ਵੀ ਲੈਤਾ, ਡਿੰਪੀ ਢਿੱਲੋਂ ਦਾ ਵੀ ਲਾਤਾ। ਤੁਸੀਂ ਆਪ ਅੰਦਾਜ਼ਾ ਲਾਓ ਵੀ ਉਹ ਆਮ ਆਦਮੀ ਪਾਰਟੀ ਦੇ ਐਮ ਐਲ ਏ ਆ, ਆਪਾਂ ਬੀ ਜੇ ਪੀ ਦੇ ਹਾਂ, ਠੀਕ ਹੈ ਨਾ?
ਹੂੰ ਬਿਲਕੁਲ ਜੀ।
ਹਾਂ, ਉਹ ਉਹਨਾਂ ਦਾ ਬਸ ਇਹ ਬਿਲਕੁਲ ਬਿਨਾਂ ਵਜ੍ਹਾ ਬੇਬੁਨਿਆਦ ਜਿਹੜੇ ਇਹ ਲਾ ਰਹੇ ਹੈਗੇ ਆ ਦੋਸ਼। ਕੋਈ ਨਹੀਂ, ਨਾ ਮੈਂ ਮੇਰਾ ਉੱਥੇ ਕੋਈ ਉਸ ਜਿਹੜਾ ਹੁਣ ਇਹਨਾਂ ਦਾ ਕੋਈ ਮਸਲਾ ਹੈਗਾ, ਉਹਦੇ 'ਚ ਮੇਰਾ ਕੋਈ ਲੱਲਾ ਕੱਕਾ ਹੈ ਨਹੀਂ। ਜਿੰਨੇ ਜਿਨ੍ਹਾਂ ਦੀ ਜ਼ਮੀਨ ਹੈਗੀ, ਜਿਨ੍ਹਾਂ ਦੀ ਜਗ੍ਹਾ ਹੈਗੀ ਆ, ਉਹ ਆਪਦੇ ਕਰਦੀਆਂ ਕੰਧਾਂ ਕਰੀ ਜਾਂਦੇ ਆ, ਠੀਕ ਹੈ?
ਚਲੋ।
ਪਲਾਟ ਦੀਆਂ ਆਪਦੇ ਕੰਧਾਂ ਕੱਢੀ ਕੱਢੀ ਜਾਂਦੇ ਆ, ਉਹਨਾਂ ਨੂੰ ਖਰਾਬ ਕਰੀ ਜਾਂਦੇ ਸੀ ਇਹ।
ਅੱਛਾ ਜੀ। ਚਲੋ ਸਰ, ਤੁਹਾਡਾ ਮੈਂ ਇਹੀ ਵਰਸ਼ਨ ਜੋੜ ਦਿੰਦਾ ਫਿਰ ਨਾਲ ਜਿੰਨਾ।
ਹਾਂ, ਮੇਰਾ ਨਾਂ ਮੇਰਾ ਨਾਂ ਤਾਂ ਬਿਨਾਂ ਵਜ੍ਹਾ ਹੀ ਕਿਸੇ ਕਿਸੇ ਇਹਨਾਂ ਦਾ ਮਕਸਦ ਕੋਈ ਹੋਰ ਹੋਊਗਾ ਵੀ ਇਹਨੂੰ ਇਹ ਹੋਊਗਾ ਵੀ ਸ਼ਾਇਦ ਉਹ ਉਹਨਾਂ ਦੀ ਮਦਦ ਨਾ ਕਰਨ।
ਜੀ।
ਠੀਕ ਹੈ।
ਠੀਕ ਹੈ ਜੀ। ਜੀ ਸਰ।
ਹਾਂ ਹਾਂ, ਅਸੀਂ ਜਿਹੜਾ ਹੈਗਾ ਇਹ ਮਸਲੇ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ। ਤੁਸੀਂ ਚਲਾਉਣੀ ਤਾਂ ਐਂ ਚਲਾਉਣੀ, ਐਂ ਚਲਾ ਦਿਓ, ਫੇਸ ਟੂ ਫੇਸ ਹੋਣੀ ਹੈ ਤੇ ਮੈਂ ਤੁਹਾਨੂੰ ਫੇਸ ਟੂ ਫੇਸ ਵੀ ਇਹ ਦੱਸ ਦੂੰਗਾ।
ਬਸ ਇਹੀ ਇਹੀ ਆਡੀਓ।
ਉਹ ਜਿਹੜੇ ਬੰਦੇ ਜਿਹੜੇ ਬੰਦੇ ਉਹ ਕਰੀ ਜਾਂਦੇ ਆ ਨਾ ਉੱਥੇ, ਉਹਨਾਂ ਕੋਲੇ ਰਜਿਸਟਰੀ ਹੈਗੀ ਆ, ਇੰਤਕਾਲ ਹੈਗਾ, ਕਬਜ਼ਾ ਹੈਗਾ, ਸਭ ਕੁਛ ਹੈਗਾ।
ਜੀ ਸਰ।
ਇਹ ਜਨਾਨੀਆਂ ਉੱਥੇ ਭੇਜੀਆਂ ਉਹਨਾਂ ਨੇ, ਮੈਨੂੰ ਵੀ ਪਤਾ ਲੱਗਿਆ ਸੀ ਕੱਲ੍ਹ ਵੀ ਉੱਥੇ ਜਨਾਨੀਆਂ ਭੇਜੀਆਂ ਹੈਗੀਆਂ, ਜਨਾਨੀਆਂ ਉੱਥੇ ਉਹਨਾਂ ਦੇ ਕੰਮ ਕੁੰਮ ਨੂੰ ਰੋਕਦੀਆਂ ਜਾਂ ਉਹ ਚਾਹੁੰਦੀਆਂ ਹੈਗੀਆਂ ਵੀ ਇਹ ਕੋਈ ਮਾੜਾ ਮੋਟਾ ਸਾਨੂੰ ਅੱਗੋਂ ਕਰਨ ਅਤੇ ਅਸੀਂ ਇਹਨਾਂ ਨੂੰ ਖਰਾਬ ਕਰੀਏ।
ਜੀ। ਜੀ।
ਲੇਡੀਜ਼ ਦਾ ਆਪਾਂ ਨੂੰ ਪਤਾ ਹੈਗਾ, ਕੋਈ ਨਾ ਕੋਈ ਇਹੋ ਜਿਹਾ ਐਲੀਗੇਸ਼ਨ ਪੁੱਠਾ ਸਿੱਧਾ ਲਾਉਣਗੇ।
ਜੀ।
ਅਤੇ ਹਾਂ, ਮਤਲਬ ਇਹ ਇਹ ਉਹਨਾਂ ਦੇ ਮਸਲੇ ਦਾ ਮੈਨੂੰ ਇੰਨੇ ਇਹਨਾਂ ਦਾ ਪਤਾ ਅਤੇ ਪਰ ਉਹਦੇ 'ਚ ਆਪਣਾ ਰੋਲ ਹੈ ਨਹੀਂ, ਨਾ ਆਪਣਾ ਨਾਂ ਹੈ, ਨਾ ਆਪਣਾ ਉਹਦੇ ਨਾਲ ਇਸ ਝਗੜੇ ਨਾਲ ਕੋਈ ਸੰਬੰਧ ਹੈਗਾ।
ਠੀਕ ਹੈ ਸਰ, ਮੈਂ ਤੁਹਾਡਾ ਇਹੀ ਆਡੀਓ ਵਰਸ਼ਨ ਅਟੈਚ ਕਰ ਦੇਣਾ ਨਾਲ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਠੀਕ ਹੈ ਜੀ, ਠੀਕ।
ਠੀਕ ਹੈ, thank you D T ਸਾਹਿਬ। ਓਕੇ।